ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ, ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਪਾਂ ਸਰਵਣ ਕੀਤਾ, ਸਤਿਗੁਰੂ ਮਹਾਰਾਜ ਨੇ ਸਾਈਂ ਬੁੱਢਣ ਸ਼ਾਹ ਨੂੰ ਤਾਰਿਆ ਔਰ ਨਾਲ ਮਹਾਰਾਜ ਜੀਆਂ ਨੇ ਬਚਨ ਕੀਤਾ, ਛੇਵੇਂ ਜਾਮੇ ਵਿੱਚ ਆਵਾਂਗੇ, ਦੁਬਾਰਾ ਫਿਰ ਦਰਸ਼ਨ ਦਿਆਂਗੇ। ਆਖਿਆ ਜੀ, ਮੇਰੀ ਉਮਰ ਬਹੁਤ ਵੱਡੀ ਹੈ, ਬਿਰਧ ਹੋ ਗਿਆ ਹਾਂ, ਉਦੋਂ ਤੱਕ ਕਿਵੇਂ ਜਿਉਂਦਾ ਰਹਾਂਗਾ? ਮਹਾਰਾਜ ਨੇ ਆਖਿਆ, ਤੂੰ ਜਿਉਏਂਗਾ, ਤੂੰ ਥੀਵੇਂਗਾ, ਤੇਰੀ ਆਰਜਾ ਲੰਬੀ ਹੋਏਗੀ। ਸੋ ਦੇਖੋ ਮਹਾਰਾਜ ਜੀਆਂ ਨੇ, ਕਈ ਕਹਿੰਦੇ ਆ ਵੀ ਚਮਤਕਾਰ ਨਹੀਂ ਹੁੰਦਾ ਕੁਛ, ਜਾਂ ਬਚਨ ਕਰੇ ਦੇ ਨਾਲ ਕੁਛ ਨਹੀਂ ਹੁੰਦਾ। ਮਹਾਰਾਜ ਜੀਆਂ ਨੇ ਬਚਨ ਕਹਿ ਕੇ ਸਾਈਂ ਬੁੱਢਣ ਸ਼ਾਹ ਨੂੰ ਬਹੁਤ ਲੰਮੀ ਆਰਜਾ ਬਖਸ਼ੀ ਔਰ ਪਰਮੇਸ਼ਰ ਦੇ ਰੰਗ ਵਿੱਚ ਜੋੜ ਕੇ, ਸਤ ਸੰਗਤ ਦੇ ਨਾਲ ਜੋੜ ਕੇ ਮਹਾਰਾਜ ਜੀ ਅੱਗੇ ਨੂੰ ਫਿਰ ਜਗਤ ਨੂੰ ਤਾਰਨ ਵਾਸਤੇ ਚਲੇ ਗਏ। ਇੱਥੋਂ ਤੱਕ ਇਤਿਹਾਸ ਆਪਾਂ ਸਰਵਣ ਕੀਤਾ ਸੀ। ਆਓ ਅੱਗੇ ਇਤਿਹਾਸ ਸਰਵਣ ਕਰੀਏ। ਪੰਜ ਵਾਰ ਸਾਰੇ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਕੋਠੇ ਦੇ ਬਾਹਰ-ਬਾਰ ਧੁੱਪੇ ਬੈਠੇ ਹਨ ਤੇ ਪਿਆਰ ਨਾਲ ਨਜ਼ਰ ਤੱਕ ਕੇ, ਪਿਆਰ ਦੀ ਨਜ਼ਰ ਨਾਲ ਤੱਕ ਕੇ ਲਾਲੋ ਨਾਲ ਗੱਲਾਂ ਕਰ ਰਹੇ ਨੇ। ਲਾਲੋ ਬਈ ਸੱਜਣਾ, ਸੀ ਵੀ ਡਾਢਾ ਪੈਂਦਾ ਹੈ ਤੇ ਦਿਨ ਵੀ ਅੱਗਾਂ ਸੇਕਣ ਤੇ ਅੰਦਰ ਹੀ ਬੂਹੇ ਮਾਰ ਕੇ ਬੈਠਣ ਦੇ ਹਨ, ਪਰ ਸਾਡਾ ਚਿੱਤ ਉਦਾਸੀਆਂ ਵਿੱਚ ਹੈ ਤੇ ਹੁਣ ਸਾਡੇ ਕੂਚ ਹਨ, ਸਰਦੀ ਦਾ ਸਮਾਂ। ਸੋ ਮਹਾਰਾਜ ਇਹ ਕਹਿ ਰਹੇ ਨੇ, ਭਾਈ ਸੀਂ ਵੀ ਡਾਢਾ ਪੈਂਦਾ ਹੈ। ਸੀਂ ਦਾ ਮਤਲਬ ਪਾਲਾ, ਬਹੁਤ ਡਾਢਾ ਪੈਂਦਾ ਹੈ। ਅੱਗਾਂ ਸੇਕਣ ਦੇ ਦਿਨ ਨੇ ਜਾਂ ਅੰਦਰੋਂ ਬੂਹੇ ਬੰਦ ਕਰਕੇ ਬੈਠਣ ਦੇ ਦਿਨ ਨੇ। ਪਰ ਮਹਾਰਾਜ ਆਖਣ ਲੱਗੇ, ਸਾਡਾ ਚਿੱਤ ਉਦਾਸੀਆਂ ਦੇ ਵਿੱਚ ਹੈ ਤੇ ਹੁਣ ਸਾਡੇ ਕੂਚ ਹਨ। ਲਾਲੋ ਨੇ ਕਿਹਾ, ਪਾਤਸ਼ਾਹ, ਤੇਰੀਆਂ ਉਦਾਸੀਆਂ ਪ੍ਰੀਤ ਵਾਲਿਆਂ ਨੂੰ ਡਾਢੀਆਂ ਕਸਕਦੀਆਂ ਨੇ, ਪਰ ਬਣੇ ਕੀ? ਪ੍ਰੀਤ ਨਹੀਂ ਤਾਂ ਜਿੰਦ ਨਹੀਂ, ਪ੍ਰੀਤ ਹੈ ਤਾਂ ਵਿਛੋੜੇ ਨਾਲ ਹੈ, ਵਿਛੋੜਾ ਹੈ ਤਾਂ ਕਸਕਾਂ ਅੰਗ ਸੰਗ ਨੇ, ਪਰ ਭਲਾ ਹੋਵੇ ਕਸਕਾਂ ਦਾ, ਵਿਛੜਨ ਤਾਂ ਨਹੀਂ ਦਿੰਦੀਆਂ। ਪ੍ਰੀਤ ਹੋਵੇ ਬੰਦਾ ਜਿਉਂਦਾ ਤਾਂ ਹੋਊ, ਜਿਉਂਦਾ ਚਾਹੀਏ, ਚਾਹੇ ਪੀੜਾਂ ਵਾਲੀ ਜਿੰਦ ਹੋਵੇ। ਮੁਰਦਾ ਕੁਝ ਨਾ ਤੇ ਮੁਰਦੇ ਦਾ ਆਰਾਮ ਕੁਝ ਨਾ। ਵੀ ਜਿਹੜਾ ਬੰਦਾ ਮੁਰਦਾ ਹੈ ਉਹਦਾ ਤਾਂ ਆਰਾਮ ਵੀ ਕੁਝ ਨਹੀਂ, ਉਹ ਆਪ ਵੀ ਕੁਝ ਨਹੀਂ ਹੈ। ਸੁਬਹਾਨ ਤੇਰੀ ਪ੍ਰੀਤ ਨੂੰ ਪਾਤਸ਼ਾਹ, ਸੁਆਸਤ ਤੇਰੀ ਭਾਉਣੀ ਨੂੰ ਸਾਨੂੰ ਅਪਣਾਈ ਰੱਖ, ਜਿਵੇਂ ਤੇਰੀ ਰਜ਼ਾ ਹੈ ਸਾਨੂੰ ਉਵੇਂ ਰੱਖ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਲਾਲੋ ਪਿਆਰਿਆ, ਕਿਵੇਂ ਕੀਚੇ ਕਰਤਾਰ ਠਾਟ ਠਟਿਆ ਈਵੇਂ। ਸੰਸਾਰ ਗਿਲਾਨ ਵਿੱਚ ਵਰਤ ਗਿਆ, ਪਿਆਰ ਦੀਆਂ ਤਾਰਾਂ ਤਰੁੱਟ ਗਈਆਂ, ਲੇਖੇ ਹਿਸਾਬ ਰਹਿ ਗਏ, ਸਰੀਰ ਟੁੱਟੇ ਰਬਾਬ ਵਰਗੇ ਹੋ ਗਏ, ਨਾ ਤਾਰ ਨਾ ਤੰਤ। ਮਾਲਕ ਨੂੰ ਮੋਇਆ ਹੋਇਆ ਜੱਗ ਨਹੀਂ ਭਾਉਂਦਾ, ਉਸ ਬਣਾਇਆ ਸੀ ਜਿਉਂਦਾ, ਇਹ ਆਪਣੇ ਕਾਣ ਮੋਇਆ, ਵੀ ਆਪਣੇ ਗਲਤ ਕੰਮਾਂ ਕਰਕੇ ਮਰਿਆ ਸੰਸਾਰ। ਕਰਤਾਰ ਵਤ ਜਿਵਾਇਆ ਲੋੜਦਾ ਏ, ਦੱਸ ਕਿਵੇਂ ਕਰੀਏ? ਹੁਕਮ ਹੈ ਰੂਹ ਫੂਕਣੇ ਦਾ, ਸਿੰਘੀ ਸਾਚ ਵਜਾਉਣ ਦਾ, ਜਿਵਾਲਣ ਦਾ। ਸੋ ਜਿਵ ਜਿਵ ਹੁਕਮ ਤਿਵੈ ਤਿਵ ਕਾਰ ਲਾਲੋ। ਸੀਓ ਕੇ ਪਿੰਡ ਵਿੱਚ ਇੱਕ ਜਾਨ ਤੜਫਦੀ ਹੈ, ਜੀਵਿਆ ਲੋੜਦੀ ਹੈ। ਹੁਕਮ ਹੋਇਆ ਹੈ, ਜਾਓ ਮੇਰੇ ਨਾਮ ਦਾ ਅੰਮ੍ਰਿਤ ਪਿਲਾਓ, ਮੇਰੇ ਨਾਮ ਦਾ ਅੰਮ੍ਰਿਤ ਪਿਲਾਓ। ਸੋ ਜਾਣਾ ਹੈ, ਹੁਕਮ ਕਮਾਉਣਾ ਹੈ, ਹੁਕਮ ਨਾਲ ਬੱਝੇ ਰਹਿਣਾ, ਸਾਈਂ ਰੰਗ ਵਿੱਚ ਰਤੇ ਰਹਿਣਾ ਹੈ। ਹਾ ਲਾਲੋ, ਨਦੀਆਂ ਬਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਇਹ ਕਹਿੰਦਿਆਂ ਰੱਬੀ ਨੈਣ ਮੁੰਦ ਗਏ। ਇੱਕ ਜਲਾਲ ਚਿਹਰੇ ਤੇ ਚਮਕਿਆ। ਲਾਲੋ ਦੇ ਨੈਣ ਕਟੋਰੇ ਜੋ ਡੁੱਲ ਡੁੱਲ ਪੈਂਦੇ ਸਨ, ਸਿਰ ਕਚਕੌਲ ਨਿਉ ਗਿਆ, ਚਰਨਾਂ ਤੇ ਜਾ ਲੱਗਾ। ਰੱਬੀ ਝਰਨਾਹਟ ਇੱਕ ਅਕਹਿ ਰਸ ਦੀ ਆਈ, ਕਾਂਬਾ ਤੇ ਸਰੂਰ ਹਿਲੋਰੇ ਦੇ ਗਿਆ। ਅਗਲੀ ਪਲ ਵਿੱਚ ਲਾਲੋ ਦੇ ਨੈਣ ਸੜਕ ਵੱਲ ਤੱਕਦੇ ਖੜ੍ਹੇ ਹਨ ਤੇ ਰੱਬੀ ਜੋਤ ਸਤਿਗੁਰ ਨਾਨਕ ਜੀ ਦੇ ਉਹਨਾਂ ਦੀ ਕੰਡ ਦੇ ਦਰਸ਼ਨ ਹੋ ਰਹੇ ਨੇ ਤੇ ਦੇਖਦੇ ਦੇਖਦੇ ਕਲੇਜੇ ਠਾਰਨ ਵਾਲੀ ਕੰਡ ਵੀ ਓਹਲੇ ਹੋ ਗਈ। ਮਹਾਰਾਜ ਮਤਲਬ ਦੂਰ ਚਲੇ ਗਏ। ਵਗਦੇ ਖੂਹ ਦੀ ਗਾਧੀ ਤੇ ਬੈਠਾ ਰੂਪਾ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਹੈ।
ਰੂਪਿਆ, ਵਾਹ ਵਾਹ ਰੂਪਿਆ, ਨਿੱਕਿਆਂ ਹੁੰਦਿਆਂ ਵੱਛੇ ਚਾਰੇ ਤੇ ਵੱਡੇ ਹੋ ਕੇ ਖੇਤੀਆਂ ਤੇ ਪਰਿਵਾਰ। ਹੁਣ ਆਹ ਕੀ ਬਣਿਆ? ਇਹ ਤਣਾ ਕਸਵੀਂ ਖਿੱਚ ਕਿੱਥੋਂ ਆ ਗਈ? ਨਾ ਡਿੱਠਾ, ਨਾ ਪਰਸਿਆ, ਨਾ ਸੁਪਨੇ ਨਾ ਜਾਗਦੇ, ਸੁਣ ਸੁਣ ਕੇ ਕਾਲਜਾ ਗੁੰਮ। ਲੱਗ ਗਈਆਂ, ਪਰ ਹਾਏ, ਮੈਂ ਆਪ ਤਾਂ ਨਹੀਂ ਲਾਈਆਂ, ਇਹ ਲੱਗ ਗਈਆਂ ਜੋਰੋ ਜੋਰੀ। ਮਾਮਲੇ ਤੇ ਨੇਹੋਂ ਵੀ ਕਦੇ ਪੁੱਛ ਕੇ ਲੱਗਦੇ ਹਨ? ਮਾਮਲੇ ਜਿਵੇਂ ਸਰਕਾਰ ਜ਼ਿਮੀਂਦਾਰਾਂ ਤੋਂ ਮਾਮਲਾ ਲੈਂਦੀ ਹੈ, ਜ਼ਮੀਨ ਦਾ, ਪਾਣੀ ਦਾ ਮਾਮਲਾ ਲੈਂਦੀ ਹੈ, ਉਹ ਮਾਮਲਾ ਸਰਕਾਰ ਪੁੱਛ ਕੇ ਨਹੀਂ ਲੈਂਦੀ। ਤੇ ਇੱਕ ਜਿਹੜਾ ਨੇਹੋਂ ਕਹੀਏ ਪਿਆਰ ਪ੍ਰੇਮ ਗੁਰੂ ਨਾਲ, ਇਹ ਪੁੱਛ ਕੇ ਨਹੀਂ ਪੈਂਦਾ। ਕਦੇ ਨੇਹੋਂ ਜੋਰੀ ਤੇ ਮਸਲਤਾਂ ਨਾਲ ਲੱਗਦੇ ਹਨ? ਲੱਗਦੇ ਹਨ ਤਾਂ ਮੱਲੋ ਮੱਲੀ। ਲੱਗ ਗਿਆ ਨੇਹੋਂ, ਹੁਣ ਕੀ ਬਣਦਾ ਏ? ਬਣ ਗਿਆ ਜੋ ਬਣਨਾ ਸੀ। ਹੋਰ ਬਣਤਾਂ ਅਣਬਣ ਗਈਆਂ, ਇੱਕੋ ਬਣਤ ਬਣ ਗਈ। ਰਾਹਾਂ ਤੇ ਰਾਹਾਂ ਉੱਤੇ ਗੱਡੇ ਮੇਰੇ ਨੈਣ। ਚਿੜੀ ਫੜਕੇ ਤਾਂ ਤਰਬਕ ਆ ਗਏ, ਪੈਖੜ ਸੁਣੀ ਤਾਂ ਤਰਬਕ ਆ ਗਏ। ਵੀ ਮਨ ਕਹਿੰਦਾ ਆ ਗਏ। ਜੇ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣੀ ਤਾਂ ਤਰਬਕ ਕੇ ਮਨ ਫੇਰ ਕਹਿੰਦਾ ਆ ਗਏ। ਪਰਛਾਵਾਂ ਪਿਆ ਤਾਂ ਤਰਬਕ ਆ ਗਏ। ਆ ਗਏ ਆ ਗਏ ਦੇ ਸੁਪਨੇ, ਆ ਗਏ ਆ ਗਏ ਦੇ ਝੌਲੇ, ਆ ਗਏ ਦੀਆਂ ਬਿੜਕਾਂ, ਆ ਗਏ ਆ ਗਏ ਦੀਆਂ ਸਿੱਧਰਾਂ ਸਿੱਕਾਂ। ਮੈਨੂੰ ਥਹੁ ਹੋਵੇ ਤਾਂ ਇਹਨਾਂ ਨਿਕਰਮਣ ਪੈਰਾਂ ਨੂੰ ਲੈ ਟੁਰਾਂ। ਮੇਰੇ ਨੈਣ ਖੁੱਲ੍ਹੇ ਹੋਣ ਤਾਂ ਬਿਨ ਪਤੇ ਟੁਰ ਪਵਾਂ। ਜੋ ਆਪੇ ਲੈ ਅੱਪੜਨਗੇ ਤੇ ਅੰਨ੍ਹੇ ਪੈਰਾਂ ਨੂੰ ਟਿਕਾਣੇ ਪੁਜਾ ਖੜ੍ਹਨਗੇ। ਅੱਜ ਸੋ ਕਿਤੋਂ ਆਉਂਦੀ ਹੈ। ਸੋ ਦਾ ਮਤਲਬ ਜਿਵੇਂ ਆਪਾਂ ਕਹੀਏ ਵੀ ਕਿਸੇ ਪਾਸਿਓਂ ਉਮੀਦ ਆਉਂਦੀ ਹੈ ਥੋੜ੍ਹੀ ਬਹੁਤੀ, ਕਿਸੇ ਦੇ ਆਉਣ ਦੀ ਖਬਰ ਆਉਂਦੀ ਹੈ। ਸੋ ਮਤਲਬ ਖਬਰ। ਅੱਜ ਸੋ ਕਿਤੋਂ ਆਉਂਦੀ ਹੈ ਤਾਂ ਕੱਲ੍ਹ ਸੈਂਕੜੇ ਕੋਹਾਂ ਤੋਂ ਜਾ ਸੁੰਦਕ ਨਿਕਲਦੀ ਹੈ। ਹੇ ਕਰਤਾਰ, ਹੇ ਸਿਰਜਣਹਾਰ, ਮੇਰੀ ਮੂਰਖ ਦੀ ਵੀ ਪੁਗਾ ਦੇ। ਇੱਕ ਵਾਰ ਤਾਂ ਨੈਣ ਤਰਾਸਿਆਂ ਵਿੱਚ ਪਿਆਰੇ ਦੇ ਦੀਦਾਰੇ ਦਾ ਫੇਰਾ ਪਵਾ। ਮੈਂ ਉੱਥੇ ਤੇਰੇ ਰੰਗ ਵੇਖਾਂ ਤੇ ਰੰਗ ਵਿੱਚ ਡੋਬਾ ਪਾਵਾਂ। ਹੇ ਸਭ ਥਾਂ ਸੁਣਨ ਵਾਲੇ, ਕਿਸੇ ਦੇ ਸਦਕੇ ਮੇਰੀ ਝੋਲੀ ਖੈਰ ਪਾ। ਮੂਰਖਾਂ ਦਾ ਅੱਲਾ ਬੇਲੀ ਆਖਦੇ ਹਨ ਵੀ ਜਿਹੜਾ ਮੂਰਖ ਬੰਦਾ ਹੈ, ਉਹਦਾ ਬੇਲੀ ਅੱਲਾ ਹੁੰਦਾ ਹੈ, ਪਰਮੇਸ਼ਰ।
ਹੇ ਮਤਹੀਨਾਂ ਦੇ ਮਾਲਕ, ਮੇਰੀ ਆਸ ਪੁਗਾ। ਤਾਂ ਇੱਕਦਮ ਅਚਾਨਕ ਕਿਧਰੋਂ ਹੀ ਆਵਾਜ਼ ਆਈ, ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ। ਰੂਪਾ ਤਰਬਕ ਕੇ ਕਹਿੰਦਾ, ਆ ਗਏ, ਆ ਗਏ। ਸੱਚਮੁੱਚ ਆ ਗਏ ਕਿ ਬਿੜਕਾ ਹੈ, ਮੇਰੇ ਮਨ ਦਾ ਬਿੜਕਾ ਹੈ ਕਿ ਜਾਗਦੇ ਦਾ ਸੁਪਨਾ ਹੈ? ਆ ਗਏ ਹੈਂ, ਕੀਕੂ ਪਛਾਣਸਾਂ, ਕਦੇ ਦੇਖੇ ਨਹੀਂ। ਹੇ ਨੈਣੋ, ਪਛਾਣ ਲੈਣਾ ਹੈ, ਆ ਗਏ। ਫੇਰ ਆਵਾਜ਼ ਆਈ, ਸਤ ਕਰਤਾਰ। ਖੂਹ ਗੇੜ ਰਿਹਾ ਹੈ, ਬੈਲ ਹੌਲੇ ਹੌਲੇ ਚੱਲ ਰਹੇ ਹਨ, ਪਾਣੀ ਨਿਸਾਰ ਵਿੱਚੋਂ ਆੜ ਵਿੱਚ ਜਾ ਰਿਹਾ ਹੈ। ਮਤਲਬ ਪਾਣੀ ਹੈ ਜਿਹੜਾ ਉਹ ਖੂਹ ਦੇ ਵਿੱਚੋਂ ਨਿਕਲ ਕੇ ਜਿਵੇਂ ਚੁਬੱਚਾ ਬਣਿਆ ਹੁੰਦਾ ਅੱਗੇ, ਜਿਹਨੂੰ ਡੱਗੀ ਕਹਿੰਦੇ ਆਮ ਭਾਸ਼ਾ ਦੇ ਵਿੱਚ, ਉਹਦੇ ਵਿੱਚ ਡਿੱਗਦਾ ਹੈ ਤੇ ਉਹਦੇ ਮੋਰੇ ਦੇ ਵਿੱਚੋਂ ਫੇਰ ਖਾਲੇ ਰਾਹੀਂ ਹੁੰਦਾ ਹੋਇਆ ਖੇਤਾਂ ਨੂੰ ਜਾਂਦਾ ਹੈ ਤੇ ਉਹਦੇ ਵਿੱਚੋਂ ਪਾਣੀ ਨਿਸਾਰ ਵਿੱਚੋਂ ਡਿੱਗਦਾ ਹੋਇਆ ਆੜ ਵਿੱਚ ਜਾ ਰਿਹਾ। ਆੜ ਦਾ ਮਤਲਬ ਜ਼ਮੀਨ, ਜ਼ਮੀਨ ਦੇ ਓਰਿਆਂ ਵਿੱਚ ਪਾਣੀ ਜਾ ਰਿਹਾ ਹੈ। ਰੂਪ ਗਾਧੀ ਤੇ ਨੈਣ ਮੀਟੇ ਬੈਠਾ ਹੈ ਤੇ ਕਹਿ ਰਿਹਾ ਹੈ, ਹਾਂ। ਫੇਰ ਹੇ ਕਰਤਾਰ ਮਿਹਰ ਕਰ, ਨਿੱਤ ਦੇ ਮੰਗਤੇ ਤੇ ਤਰੁੱਠ, ਤਰੁੱਠ ਨਾ, ਫੇਰ ਤਰੁੱਠ। ਤੇ ਕਹਿੰਦੇ ਦੇ ਬੰਦ ਨੈਣਾਂ ਵਿੱਚੋਂ ਛਮਾ ਛਮ ਅੱਥਰੂ ਵਗ ਟੁਰੇ। ਆਵਾਜ਼ ਆਈ, ਸਤ ਕਰਤਾਰ। ਰੂਪੇ ਨੇ ਬੇਵਲ ਹੋ ਕੇ ਕਿਹਾ, ਆ ਗਏ। ਨੈਣ ਖੋਲ੍ਹੇ ਤਾਂ ਇੱਕ ਖਿੱਚ ਦਾ ਤ੍ਰਿਖਾ ਤੁਣਕਾ ਵੱਜਾ। ਕਿਸੇ ਪਿਆਰੇ ਦੇ ਸੋਮੇ ਦੇ ਦਰਸ਼ਨ ਨੈਣਾਂ ਵਿੱਚ ਵੜੇ, ਕਲੇਜੇ ਵਿੱਚ ਉਤਰ ਕੇ ਅੰਦਰਲੇ ਦੇ ਅੰਦਰ ਧਸ ਗਏ। ਬੇਸੁੱਧ ਹੋ ਢੱਠਾ ਤੇ ਦੂਜੀ ਛਿਨ ਕਿਸੇ ਅੰਮ੍ਰਿਤ ਦੇ ਸੋਮੇ ਦੇ ਚਰਨਾਂ ਤੇ ਜਾ ਪਿਆ। ਸਿਰ ਤੇ ਪਿਆਰ ਦਾ ਹੱਥ ਫਿਰ ਰਿਹਾ ਹੈ ਤੇ ਸਤ ਕਰਤਾਰ, ਸਤ ਕਰਤਾਰ ਦੀ ਧੁਨ ਪਸਰ ਰਹੀ ਹੈ। ਮਾਨੋ ਹਵਾ ਨੂੰ ਜੀਭ ਲੱਗ ਰਹੀ ਹੈ ਤੇ ਸਤ ਕਰਤਾਰ ਦਾ ਸੰਗੀਤ ਮੋਹਲੇ ਧਾਰ ਵਸਦੇ ਮੀਂਹ ਵਾਂਗ ਤਕੜੀ ਗੁੰਜਾਰ ਪਾ ਰਿਹਾ ਹੈ। ਜਿਵੇਂ ਮੋਹਲੇ ਧਾਰ ਮੀਂਹ ਵਸਦਾ ਹੈ, ਮੀਂਹ ਵਰਦਾ ਹੈ ਤੇ ਉਹਦਾ ਖੜਕਾ ਹੁੰਦਾ ਹੈ, ਉਹਦਾ ਖੜਕਾ ਹੁੰਦਾ ਹੈ ਮੋਹਲੇ ਧਾਰ ਮੀਂਹ ਦਾ, ਤੇ ਉਸ ਤਰ੍ਹਾਂ ਦੀ ਆਵਾਜ਼ ਗੂੰਜ ਪੈ ਰਹੀ ਹੈ। ਸਤਿਗੁਰ ਨਾਨਕ ਬਹੁਤ ਪਿਆਰ ਦੇ ਕੇ ਕਹਿੰਦੇ ਆ, ਰੂਪਿਆ ਉੱਠ, ਜੀਵਾ ਹੋ ਸੱਜਣਾ ਉੱਠ, ਉਸ ਕਰਤਾਰ ਨਾਲ ਜੁੜ ਜਾ। ਸਾਕਤ ਹੋਣਾ ਭਲਾ ਨਹੀਂ। ਸਾਕਤ ਦਾ ਮਤਲਬ ਹੁੰਦਾ ਜਿਹੜਾ ਮਨੁੱਖ ਪਰਮੇਸ਼ਰ ਦੇ ਨਾਲੋਂ ਟੁੱਟਿਆ ਹੋਇਆ। ਜੁੜਿਆ ਰਹਿਣਾ ਠੀਕ ਹੈ, ਜੁੜੇ ਰਹਿਣ ਲਈ ਜੁੜਿਆ ਰਹਿਣਾ ਠੀਕ ਹੈ। ਜੁੜੇ ਰਹਿਣ ਲਈ ਰਚਿਆ ਸੀ ਪਰਮੇਸ਼ਰ ਨੇ ਸੰਸਾਰ। ਟੁੱਟਣਾ, ਸਾਕਤ ਹੋਣਾ, ਕੱਟੇ ਜਾਣਾ, ਇਹ ਸਾਡੀ ਭੁੱਲ ਹੈ, ਸਾਡੀ ਮੌਤ ਹੈ। ਜੁੜ ਜਾ, ਜੁੜਨਾ, ਹਾਂ, ਜੀਉ ਉੱਠਣਾ ਹੋਸੀ।
ਹੁਣ ਰੂਪੇ ਦੇ ਲੂੰ ਲੂੰ ਵਿੱਚ ਵਾਹਿਗੁਰੂ ਦੀ ਝਰਨਾਹਟ ਆ ਗਈ। ਮਾਨੋ ਟੁੱਟਿਆ ਰਬਾਬ ਕਿਸੇ ਤਾਰਾਂ ਤੰਦਾਂ ਪਾ ਕੇ ਕੱਸ ਦਿੱਤਾ ਹੈ ਤੇ ਉਹ ਸੁਰੀਲੀ ਧੁਨ ਵਿੱਚ ਵੱਜ ਉੱਠਿਆ ਹੈ। ਸਾਰਾ ਸਰੀਰ ਸੰਗੀਤ ਦਾ ਰੂਪ ਹੋ ਗਿਆ ਹੈ। ਅਹਿੱਲ ਸਰੀਰ ਹੁਸਨ ਦੇ ਸੰਗੀਤ ਵਿੱਚ ਥਰ ਥਰ ਕਰ ਰਿਹਾ ਹੈ। ਸਮਝ ਨਹੀਂ, ਵਰਣਨ ਨਹੀਂ, ਪਰ ਰਸ ਭਰਿਆ ਸੰਗੀਤ ਹੋ ਰਿਹਾ ਹੈ। ਇਸ ਤਰ੍ਹਾਂ ਕਿੰਨਾ ਸਮਾਂ ਲੰਘਿਆ। ਆਵਾਜ਼ ਆਈ, ਰੂਪਿਆ ਉੱਠ। ਹਾਂ ਜੀ। ਹੁਣ ਹੋਸ਼ ਫਿਰੀ। ਸਰੀਰਾਂ ਨੂੰ ਸੰਗੀਤ ਬਣਾ ਕੇ ਵਜਾ ਕੇ ਦਿਖਾਉਣ ਵਾਲਾ, ਲੂੰ ਲੂੰ ਨੂੰ ਰਾਗ ਦੀਆਂ ਤੰਤੀਆਂ ਵਾਂਗੂ ਖਿੱਚ ਕੇ ਇਲਾਹੀ ਧੁਨ ਗੁੰਜਾ ਦੇਣ ਵਾਲਾ ਤੇ ਰਾਗ ਰੂਪ ਕਰਕੇ ਜਿਵਾ ਦੇਣ ਵਾਲਾ ਮਾਲਕ ਸੱਦੇ ਦੇ ਰਿਹਾ ਹੈ। ਰੂਪਾ ਕਿਸੇ ਮਸਤ ਵਾਂਗੂ ਉੱਠਿਆ, ਅੱਧੇ ਰਸ ਭਰੇ ਨੈਣਾਂ, ਅੱਧੇ ਖੁੱਲ੍ਹੇ ਰਸ ਦਰਸ਼ਨ ਨੈਣਾਂ ਨਾਲ ਤੱਕਦਾ ਹੋਇਆ ਤੁਰ ਪਿਆ। ਸਤਿਗੁਰ ਜੀ ਨਾਲ ਤੁਰ ਪਏ। ਅੱਜ ਆਏ। ਹਾਂਜੀ, ਸਤਿਗੁਰ ਆਏ। ਹਾਂ, ਤਰਸ ਰਹੇ ਦੇ ਘਰ ਆਏ। ਘਰ ਜੀ ਉੱਠਿਆ, ਘਰ ਦੇ ਸਾਰੇ ਬੰਦੇ ਜਿਉਂ ਉੱਠੇ। ਪਿੰਡ ਵਿੱਚ ਖਬਰ ਹੋ ਗਈ, ਜਿਹੜੇ ਪਿਆਸੇ ਸੀ ਉਹ ਆਏ। ਜੀਆ ਦਾਨ ਦਾ ਮੀਂਹ ਵਸਿਆ, ਪਿੰਡ ਜਿਉਂ ਉੱਠਿਆ। 8 ਦਿਨ ਲੰਘ ਗਏ ਪਿਆਰ ਤੇ ਰੱਬੀ ਰੰਗ ਦੇ ਬੱਝਿਆਂ। 8 ਦਿਨ ਗੁਰੂ ਮਹਾਰਾਜ ਜੀ ਭਾਈ ਰੂਪੇ ਦੇ ਘਰ ਵਿੱਚ ਰਹੇ। ਇੱਕ ਦਿਨ ਤਰਾਣ ਕਰਤਾ ਜੀ ਬੋਲੇ, ਰੂਪਿਆ ਬਈ ਹੁਣ ਕੂਚ, ਸੱਦ ਕੂਕਦੀ ਹੈ ਕੂਚ। ਕੂਚ ਦਾ ਮਤਲਬ ਵੀ ਜਾਣਾ ਹੈ ਹੁਣ। ਰੂਪੇ ਨੇ ਕਿਹਾ, ਹੇ ਰਜ਼ਾ ਦੇ ਮਾਲਕ, ਰੱਜ ਕੇ ਦਰਸ਼ਨ ਦਿਓ। ਇਹਨਾਂ ਪਿਆਸਿਆਂ ਦੇ ਨੈਣਾਂ ਦੀ ਝੰਡ ਨਹੀਂ ਲੱਥੀ ਤੇ ਹਾਏ ਮਨ ਦੀ ਤ੍ਰੇਹ ਨਹੀਂ ਮਿਟੀ। ਤਰੁੱਠੇ ਹੋ ਤਾਂ ਤਰੁੱਠੇ ਰਹੋ। ਵਿਛੋੜਾ ਸੁਣਿਆ ਦੁੱਖ ਖਾਂਦਾ ਹੈ। ਨਜ਼ਰੋਂ ਓਹਲੇ ਹੁੰਦੇ ਸੁਣ ਮਰ ਜਾਂਦਾ ਹਾਂ। ਵੀ ਜਦੋਂ ਸੁਣਦਾ ਨਾ ਵੀ ਨਜ਼ਰੋਂ ਓਹਲੇ ਹੋਵੋਗੇ, ਬਸ ਐਂ ਸਮਝ ਲਓ ਵੀ ਜਿਵੇਂ ਮਰ ਜਾਂਦਾ ਹਾਂ। ਹੇ ਜਿਵਾਲਣਹਾਰ, ਮਨ ਧੀਰਜ ਨਹੀਂ ਬੰਨ੍ਹਦਾ। ਦੀਦਾਰ ਦੇ ਕੇ ਕੰਡ ਨਾ ਦਿਖਾਓ, ਕੰਡ ਨਾ ਦਿਖਾਓ ਤਾਂ ਆਪੇ ਵਿੱਚ ਸਮਾ ਲਓ। ਉਧਾਰਨਹਾਰ ਸਤਿਗੁਰ ਨੇ ਕਿਹਾ, ਰੂਪਿਆ, ਬੱਚਿਆ, ਪਿਆਰਿਆ, ਹੁਕਮ ਹੈ ਕੂਚ ਦਾ, ਹੁਕਮ ਹੈ ਪ੍ਰੀਤਮ ਦਾ, ਹੋਰ ਥਾਂ ਤੇ ਆਲੇਖ ਦੇ ਆਦੇਸ਼ ਜਗਾਉਣ ਦਾ। ਰੂਪੇ ਨੇ ਕਿਹਾ, ਮਿਹਰਤਾ ਤੇ ਕੋਮਲਤਾ ਦੇ ਗੁਲਾਬ ਜੀ, ਜੰਤ ਜੰਤੀ ਨੂੰ ਕੀ ਆਖੇ, ਨਾ ਆਖ ਹੁੰਦਾ ਹੈ ਜਾਹੋ, ਨਾ ਰੋਕ ਹੁੰਦਾ ਹੈ। ਪਾਤਸ਼ਾਹ, ਮੈਂ ਮੂਰਖ ਹਾਂ, ਵਿਛੜਿਆਂ ਮਰਦਾ ਹਾਂ, ਮੇਰੇ ਵੱਸ ਨਹੀਂ। ਉਧਾਰਨਹਾਰ ਨੇ ਕਿਹਾ, ਰੂਪੇ ਭਾਗ, ਦੁੱਖ ਦੀ ਕੁਰਲਾਟ ਦਰਗਾਹ ਪਹੁੰਚੀ ਹੈ। ਕਰਤਾਰ ਦੇ ਦਰਬਾਰ ਕਸ਼ਟ ਦੀ ਪੁਕਾਰ ਅੱਪੜੀ ਹੈ। ਹੁਕਮ ਹੋਇਆ ਹੈ ਪਹੁੰਚੋ। ਤਰ੍ਹਾਂ ਤਰ੍ਹਾਂ ਦੀ ਸੱਦ ਨੇ ਪੌਣ ਵਿੱਚ ਗਮ ਛਾ ਦਿੱਤਾ ਹੈ। ਹਾਏ ਹਾਏ, ਉਹ ਖਿੱਚ ਮਨ ਵਿੱਚ ਪੈਂਦੀ ਹੈ। ਕਦੇ ਨਾ ਵਿਸਰੇ ਵਾਹਿਗੁਰੂ ਤੇਰੇ ਮਨੋਂ ਨਾ ਵਿਸਰੇ, ਸਭਨਾ ਜੀਆਂ ਕਾ ਇੱਕ ਦਾਤਾ। ਇਹ ਮਹਾਰਾਜ ਨੇ ਬਚਨ ਕਿਹਾ। ਰੂਪੇ ਨੇ ਕਿਹਾ, ਮੇਰੇ ਵੱਸ ਨਹੀਂ ਪਾਤਸ਼ਾਹ, ਮੈਂ ਮਰਦਾ ਹਾਂ। ਇਹ ਕਹਿੰਦਾ ਢਹਿ ਪਿਆ ਤੇ ਅੱਖਾਂ ਫਿਰ ਗਈਆਂ। ਰੱਬੀ ਪਿਆਰ ਦੇ ਨਿਝਰ ਝਰ ਰਹੇ ਸੋਮੇ ਨੇ, ਲਹਿ ਲਹਿ ਵਗ ਰਹੇ ਪ੍ਰੇਮ ਚਸ਼ਮੇ ਨੇ ਗਲੇ ਲਾ ਕੇ ਤੇ ਸਿਰ ਤੇ ਪਿਆਰ ਦੇ ਕੇ ਕਿਹਾ, ਰੂਪੇ ਸਾਡਾ ਰਹਿਣਾ ਨਹੀਂ ਹੋਰ, ਨਾਲ ਚੱਲ, ਚੱਲ ਕੇ ਤੱਕ ਕਰਤਾਰ ਦੇ ਰੰਗ। ਮਰਦਾਨਿਆ ਚੱਕ ਰਬਾਬ, ਦੇਖ ਕਰਤਾਰ ਦੇ ਰੰਗ, ਚੱਲ ਦੇਖ ਅਯਾਲੀ ਕਸਾਈ ਹੋ ਚੱਲੇ ਨੀ। ਅਯਾਲੀ ਦਾ ਮਤਲਬ ਹੁੰਦਾ ਹੈ ਵੀ ਜਿਹੜਾ ਜਿਵੇਂ ਭੇਡਾਂ ਦਾ ਅਯਾਲੀ ਆਜੜੀ, ਮਤਲਬ ਉਹਨਾਂ ਨੂੰ ਸੰਭਾਲਣ ਵਾਲਾ, ਉਹਨਾਂ ਨੂੰ ਮੋੜਨ ਵਾਲਾ, ਉਹਨਾਂ ਦੀ ਰਾਖੀ ਕਰਨ ਵਾਲਾ, ਉਹਨੂੰ ਕਹਿੰਦੇ ਅਯਾਲੀ। ਅਯਾਲੀ ਕਸਾਈ ਹੋ ਚੱਲੇ ਨੇ, ਵਾੜਾਂ ਲਾਵੀਂ ਬਣਨ ਲੱਗੀਆਂ ਨੀ, ਪਹਿਰੂਏ ਸੰਧੇਵਾ ਕਢਾ ਰਹੇ ਨੇ। ਵੀ ਵਾੜਾਂ ਖੇਤ ਨੂੰ ਖਾ ਰਹੀਆਂ ਨੇ ਤੇ ਜਿਹੜੇ ਪਹਿਰੂਏ, ਪਹਿਰੂਏ ਕਹੀਏ ਵੀ ਜਿਹੜੇ ਪਹਿਰੇਦਾਰੀਆਂ ਕਰਦੇ ਆ, ਰਖਵਾਲੀਆਂ ਕਰਦੇ ਆ ਸਿਪਾਹੀ, ਤੇ ਉਹੀ ਜਿਹਦੀ ਰਖਵਾਲੀ ਕਰਦੇ ਉਹਨੂੰ ਲੁੱਟਣ ਤੇ ਲੱਗੇ ਹੋਏ ਆ। ਬਚਨ ਕਿਹਾ, ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਇਉਂ ਕਹਿੰਦਿਆਂ ਇਲਾਹੀ ਜੋਤ ਨਾਲ ਸਦਾ ਜਗਮਗ ਜਗਮਗ ਕਰਨ ਵਾਲੇ ਨੈਣ ਕਿਸੇ ਡਾਢੇ ਤਰਸ ਤੇ ਪਿਆਰ ਨਾਲ ਜਲ ਪੂਰਤ ਹੋ ਗਏ। ਦੋ ਚਾਰ ਟੋਪੇ ਕਿਰੇ ਤੇ ਰੂਪੇ ਦੇ ਹੱਥਾਂ ਤੇ ਪਏ, ਜੋ ਹੱਥ ਚਰਨਾਂ ਤੇ ਟਿਕ ਰਹੇ ਸੀ। ਰੂਪੇ ਨੇ ਆਪਣੇ ਹੱਥ ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਰੱਖੇ ਹੋਏ ਸੀ ਔਰ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨੈਣਾਂ ਦੇ ਵਿੱਚੋਂ ਕੁਝ ਕੁ ਤੁਪਕੇ ਉਹਨਾਂ ਪਿਆਰ ਵਾਲੇ ਹੰਝੂਆਂ ਦੇ, ਤਰਸ ਵਾਲੇ ਹੰਝੂਆਂ ਦੇ ਭਾਈ ਰੂਪੇ ਦੇ ਹੱਥਾਂ ਦੇ ਉੱਤੇ ਡਿੱਗ ਪਏ। ਇੱਕ ਪੁਰਾਣੇ ਮਿਟ ਰਹੇ ਕਬਰਸਤਾਨ ਦੇ ਲਾਗੇ ਬੇਰ ਦੀ ਛਾਵੇਂ ਆ ਕੇ ਪ੍ਰੇਮ ਪੁੰਜ ਜੀ ਬੋਲੇ। ਉੱਥੋਂ ਚਾਲਾ ਮਾਰ ਦਿੱਤਾ ਮਹਾਰਾਜ ਜੀਆਂ ਨੇ। ਇੱਕ ਕਬਰਸਤਾਨ ਸੀ ਜਿਹੜਾ ਮਿਟ ਰਿਹਾ ਸੀ, ਉਹਦੇ ਨੇੜੇ ਇੱਕ ਬੇਰ ਸੀ, ਬੇਰੀ ਕਹਿ ਲਓ ਵੱਡੀ। ਉਹਦੇ ਛਾਵੇਂ ਆ ਕੇ ਸਤਿਗੁਰੂ ਜੀ ਬੋਲੇ, ਮਰਦਾਨਿਆ, ਆਹ ਬੇਰ ਦੀ ਛਾਂ ਠੰਡੀ ਹੈ, ਆ ਬੈਠ ਜਾਈਏ। ਮਰਦਾਨੇ ਨੇ ਕਿਹਾ, ਪਾਤਸ਼ਾਹ, ਇਹ ਤਾਂ ਕੋਈ ਪੁਰਾਣੀਆਂ ਕਬਰਾਂ ਦੀ ਜੂਹ ਜਾਪਦੀ ਹੈ, ਕਿਤੇ ਸ਼ਹਿਰ ਚੱਲ ਕੇ ਠਹਿਰੀਏ। ਵੀ ਇਹ ਤਾਂ ਪੁਰਾਣੀਆਂ ਕਬਰਾਂ ਨੇ ਕਿਤੇ ਕੋਈ, ਉਹਨਾਂ ਦੀ ਜੂਹ ਜਿਹੀ ਲੱਗਦੀ, ਆਪਾਂ ਸ਼ਹਿਰ 'ਚ ਨਾ ਚੱਲੀਏ। ਸਤਿਗੁਰ ਨੇ ਕਿਹਾ, ਮਰਦਾਨਿਆ, ਕਰਤਾਰ ਦੀ ਰਜ਼ਾ ਇੱਥੇ ਹੈ, ਨੌਕਰੀ ਪਹਿਰਾ ਇੱਥੇ ਹੈ। ਵਸਦੀਆਂ ਤੇ ਉਜਾੜਾਂ ਕਰਤਾਰ ਨਾਲ ਭਰਪੂਰ ਨੇ। ਜਿੱਥੇ ਵਸਦੇ ਨੇ ਲੋਕ ਉਹ ਵੀ, ਤੇ ਜਿਹੜੀ ਉਜਾੜ ਹੈ ਉਹ ਵੀ, ਉੱਥੇ ਸਾਰਿਆਂ ਥਾਵਾਂ ਤੇ ਰੱਬ ਵਸਦਾ ਹੈ।
ਦੇਖ ਨਾ, ਸਾਰੇ ਦਿਸ ਰਿਹਾ ਪਿਆਰਾ, ਸਾਰੇ ਵਸ ਰਿਹਾ ਪਿਆਰਾ, ਸਾਰੇ ਡੁੱਲ ਡੁੱਲ ਪੈ ਰਿਹਾ ਪਿਆਰਾ। ਹਰੀ ਹਰਿਆਵਲ ਦੀ ਸ਼ਾਖ ਸ਼ਾਖ ਕਿਸ ਤਰ੍ਹਾਂ ਸਾਖੀ ਭਰ ਰਹੀ ਹੈ ਕਿ ਬਣ ਤ੍ਰਿਣ ਵਿੱਚ ਪਿਆਰਾ ਹੈ, ਵਸਦੀ ਹੈ ਸਾਰੇ, ਉਜਾੜ ਕਿਤੇ ਨਹੀਂ। ਮਰਦਾਨਿਆ ਨੈਣ ਖੋਲ੍ਹ ਕੇ ਦੇਖ। ਬੇਵਸਾ ਮਰਦਾਨੇ ਦਾ ਰਬਾਬ ਖੁੱਲ੍ਹ ਗਿਆ ਤੇ ਉਂਗਲਾਂ ਤੰਤਾਂ ਤੇ ਫਿਰ ਨਿਕਲੀਆਂ। ਸਤਿਗੁਰ ਦੇ ਇਲਾਹੀ ਗਲੇ ਤੋਂ ਧੁਨ ਉੱਠੀ ਤੇ ਰਾਮਕਲੀ ਰਾਗ ਵਿੱਚ ਸੱਦ ਹੋਈ। ਸ਼ਬਦ ਪੜ੍ਹਿਆ, ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤੈ ਨਰ ਹਰੀ। ਜੀਵਨ ਤਲਬ ਨਿਵਾਰ ਸੁਆਮੀ, ਅੰਧਕੂਪ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ। ਰਹਾਉ। ਜਹ ਭੀਤਰ ਘਟ ਭੀਤਰ ਵਸਿਆ, ਬਾਹਰ ਕਾਹੇ ਨਾਹੀ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਆਪੇ ਨੇੜੇ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਸਤਿਗੁਰ ਮਿਲੈ ਅੰਧੇਰਾ ਜਾਏ, ਜੈ ਦੇਖਾ ਤੈ ਰਿਆ ਸਮਾਏ। ਅੰਤਰ ਸਹਸਾ ਬਾਹਰ ਮਾਇਆ, ਨੈਣੀ ਲਾਗ ਸਬਾਣੀ। ਪ੍ਰਣਵਤ ਨਾਨਕ ਦਾਸਨ ਦਾਸਾ, ਪਰਤਾ ਪਹਿਗਾ ਪ੍ਰਾਣੀ। ਇਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਗਾਇਆ। ਬੇਰ ਦੀ ਛਾਂ ਦੇ ਵਿੱਚ ਰੂਪਾ ਜੀ ਨੈਣ ਬੰਦ ਤੇ ਬੈਠੇ ਆ, ਚਿਹਰੇ ਪਰ ਲਾਲੀ ਤੇ ਨੈਣਾਂ ਵਿੱਚੋਂ ਸੁੱਖ ਦੇ ਅੱਥਰੂ ਕਿਰ ਰਹੇ ਆ। ਮਰਦਾਨਾ ਰਬਾਬ ਵਜਾ ਰਿਹਾ ਪਰ ਆਪ ਮਸਤ ਹੈ। ਸਤਿਗੁਰ ਦਾ ਪਵਿੱਤਰ ਗਲਾ ਗਾ ਰਿਹਾ ਹੈ ਤੇ ਹੋਰ ਸਰੀਰ ਅਚਲ ਤੇ ਅਡੋਲ ਹੈ। ਫੇਰ ਚੁੱਪ ਛਾ ਗਈ। ਫਿਰ ਸਤਿਗੁਰ ਬੋਲੇ, ਮਰਦਾਨਿਆ ਬਈ ਤਿਆਰ ਹੋ। ਮਰਦਾਨੇ ਨੇ ਕਿਹਾ, ਜੀ ਸਤ ਵਚਨ। ਰੂਪੇ ਨੇ ਕਿਹਾ, ਪਾਤਸ਼ਾਹ ਕੁਝ ਜਲ ਪੀ ਲਓ ਤੇ ਥੋੜ੍ਹੀ ਪੰਜੀਰੀ ਮੂੰਹ ਪਾ ਲਓ। ਛਕਣ ਵਾਸਤੇ ਪੰਜੀਰੀ ਨਾਲ ਭਾਈ ਰੂਪੇ ਨੇ ਲੈ ਕੇ ਆਂਦੀ ਹੋਣੀ ਹੈ। ਸਤਿਗੁਰ ਜੀ ਨੇ ਕਿਹਾ, ਨਹੀਂ ਬਈ ਪਹਿਲਾਂ ਕੰਮ। ਮਰਦਾਨੇ ਨੇ ਕਿਹਾ, ਜੀਓ ਪਾਤਸ਼ਾਹ ਜਿਵੇਂ ਰਜਾ, ਪੈਡਾਂ ਢੇਰ ਕੱਟ ਕੇ ਆਏ ਆ, ਕੁਛ ਮੂੰਹ ਪਵੇ ਤਾਂ ਭਲਾ ਹੈ। ਵੀ ਬਹੁਤ ਦੂਰ ਤੋਂ ਆਏ ਆ ਤੁਰ ਕੇ ਆਪਾਂ, ਜੇ ਕੁਝ ਛਕ ਲਈਏ ਤਾਂ ਭਲਾ ਹੈ। ਸਤਿਗੁਰ ਨੇ ਹੱਸ ਕੇ ਕਿਹਾ, ਮਰਦਾਨਿਆ ਭਲਾ ਹੈ। ਸਭਨਾਂ ਨੇ ਕੁਝ ਖਾਧਾ ਫਿਰ ਤੇ ਜਲ ਛਕ ਲਿਆ। ਪਰ ਸਤਿਗੁਰ ਜਾਣੀ ਜਾਣੀ ਜਾਣ ਸਤਿਗੁਰ ਜੀ ਨੈਣ ਮੁੰਦੇ ਬੈਠੇ ਰਹੇ। ਫਿਰ ਤੱਕੇ ਤੇ ਬੋਲੇ, ਮਰਦਾਨਿਆ ਉਹ ਦੇਖ, ਇੱਥੋਂ ਇੱਕ ਗੁੰਬਦ ਜਿਹਾ ਦਿਸਦਾ, ਉੱਥੇ ਚਲਾ ਜਾ। ਜੋ ਆਦਮੀ ਬਾਹਰ ਬੈਠੇ ਹੋਣ ਉਹਨਾਂ ਨੂੰ ਕਹੋ ਕਿ ਵਾਹਿਗੁਰੂ ਦਾ ਢਾਡੀ ਆਇਆ ਤੇ ਪੀਰ ਜੀ ਨੂੰ ਯਾਦ ਕਰਦਾ ਹੈ। ਮਹਾਰਾਜ ਨੇ ਆਪਣੇ ਆਪ ਨੂੰ ਵਾਹਿਗੁਰੂ ਦਾ ਢਾਡੀ ਦੱਸਿਆ। ਆਖਿਆ, ਜਾ ਕੇ ਇਹ ਕਹਿ ਦੀਂ ਵੀ ਰੱਬ ਦਾ ਵਾਹਿਗੁਰੂ ਦਾ ਢਾਡੀ ਆਇਆ ਤੇ ਪੀਰ ਜੀ ਨੂੰ ਯਾਦ ਕਰਦਾ ਹੈ। ਇਹ ਪੀਰ ਕੌਣ ਹੈ?
ਸਾਧ ਸੰਗਤ ਜੀ, ਹਮਜ਼ਾ ਗੌਸ ਨਾਂ ਦਾ ਇੱਕ ਪੀਰ ਜਿਹੜਾ ਬਹੁਤ ਭਾਰੀ ਕਠਿਨ ਤਪੱਸਿਆ ਕਰਦਾ ਸੀ, ਉਹ ਇੱਕ ਗੁੰਬਜ ਦੇ ਵਿੱਚ ਵੜ ਕੇ ਬੈਠਾ ਹੋਇਆ ਸੀ ਤੇ ਬਾਹਰ, ਕਿਉਂਕਿ ਉਹ ਤਪ ਕਰ ਰਿਹਾ ਸੀ, ਉਸ ਦੇ ਚੇਲੇ ਬਾਲਕੇ, ਉਸ ਦੇ ਪਿਆਰ ਵਾਲੇ ਬਾਹਰ ਬੈਠ ਕੇ ਪਹਿਰਾ ਦੇ ਰਹੇ ਸੀ। ਤੇ ਮਹਾਰਾਜ ਨੇ ਕਿਹਾ, ਜਿਹੜੇ ਬਾਹਰ ਬੈਠੇ ਆ ਉਹਨਾਂ ਨੂੰ ਕਹੀਂ ਜਾ ਕੇ, ਵਾਹਿਗੁਰੂ ਦਾ ਢਾਡੀ ਆਇਆ ਹੈ, ਪੀਰ ਜੀ ਨੂੰ ਯਾਦ ਕਰਦਾ ਹੈ। ਹੁਕਮ ਸੁਣ ਕੇ ਮਰਦਾਨਾ ਚਲਿਆ ਗਿਆ। ਅੱਗੇ ਪੰਜ ਚਾਰ ਆਦਮੀ ਬੈਠੇ ਸੀ ਤੇ ਗੁੰਬਜ ਦੇ ਬੂਹੇ ਬੰਦ ਸਨ। ਮਰਦਾਨੇ ਨੇ ਉਹਨਾਂ ਨੂੰ ਪੈਰੀਂ ਪਾਉਣਾ ਕਰਕੇ ਸੁਨੇਹਾ ਦਿੱਤਾ। ਪੈਰੀਂ ਪਾਉਣਾ ਕਰਕੇ ਮਤਲਬ ਜਦੋਂ ਮਰਦਾਨਾ ਜੀ ਗਏ ਤਾਂ ਮਰਦਾਨਾ ਜੀ ਨੇ ਉਹਨਾਂ ਨੂੰ ਸਤਿਕਾਰ ਦਿੱਤਾ ਜਾ ਕੇ ਪਹਿਲਾਂ, ਤੇ ਫੇਰ ਆਖਿਆ, ਸੁਣ ਬਈ, ਅਸੀਂ ਹਾਂ ਮੁਰੀਦ। ਉਹ ਜਿਹੜੇ ਪੰਜ ਚਾਰ ਬੈਠੇ ਸੀ ਉਹਨਾਂ ਨੇ ਕਿਹਾ, ਅਸੀਂ ਹਾਂ ਮੁਰੀਦ ਤੇ ਅੰਦਰ ਹਨ ਪੀਰ ਜੀ, ਉਹ ਚਿਲੇ ਤੇ ਬੈਠੇ ਆ। 40 ਦਿਨਾਂ ਤੱਕ ਉਹਨਾਂ ਨੇ ਨਿਕਲਣਾ ਨਹੀਂ ਤੇ ਹੁਕਮ ਹੈ, ਚਾਹੇ ਕੁਛ ਵੀ ਹੋਵੇ, 40 ਦਿਨਾਂ ਤੋਂ ਪਹਿਲਾਂ ਸਾਨੂੰ ਕਿਸੇ ਗੱਲ ਦੀ ਖਬਰ ਨਹੀਂ ਕਰਨੀ। ਵੀ ਸਾਡੇ ਕੋਲੇ ਆਉਣਾ ਨਹੀਂ, ਸਾਨੂੰ ਬੁਲਾਉਣਾ ਨਹੀਂ, ਕੋਈ ਇਸ਼ਾਰਾ ਨਹੀਂ ਕਰਨਾ, ਖੜਕਾ ਨਹੀਂ ਕਰਨਾ, ਵੀ ਸਾਨੂੰ ਕੋਈ ਖਬਰ ਨਹੀਂ ਦੇਣੀ 40 ਦਿਨਾਂ ਤੋਂ ਪਹਿਲਾਂ। 40 ਦਿਨਾਂ ਤੋਂ ਪਹਿਲਾਂ ਸਾਨੂੰ ਕਿਸੇ ਗੱਲ ਦੀ ਖਬਰ ਨਹੀਂ ਕਰਨੀ। ਸੋ ਅਸੀਂ ਤੇਰਾ ਸੁਨੇਹਾ ਕਿਵੇਂ ਦਈਏ? ਮਰਦਾਨੇ ਨੇ ਕਿਹਾ, ਸੁਨੇਹਾ ਮੇਰਾ ਨਹੀਂ ਹੈ, ਇਹ ਪੀਰਾਂ ਦੇ ਪੀਰ ਤੇ ਗੁਰਾਂ ਦੇ ਗੁਰੂ ਦਾ ਹੈ। ਤੁਸੀਂ ਵੇਖਦੇ ਹੋ ਮੇਰਾ ਜਨਮ ਮੁਸਲਮਾਨ ਦਾ ਹੈ ਤੇ ਗੁਰੂ ਮੇਰਾ ਜਗਤ ਦੇ ਹਿਸਾਬ ਨਾਲ ਖੱਤਰੀਆਂ ਦੇ ਘਰ ਦਾ ਉਹਦਾ ਜਨਮ ਹੈ। ਮੈਂ ਕੁਛ ਡਿੱਠਾ ਹੈ ਤਾਂ ਹੀ ਤਾਂ ਮਗਰ ਲੱਗਿਆ ਨਾ। ਮੈਂ ਸੱਚ ਆਖਣਾ ਹਾਂ ਕਿ ਉਹ ਰੱਬ ਵੱਲੋਂ ਆਏ ਆ, ਧੁਰੋਂ ਆਏ ਆ। ਇਲਹਾਮ ਉਹਨਾਂ ਤੇ ਉਤਰਦਾ ਹੈ ਤੇ ਗੈਬ ਵਿੱਚੋਂ ਗੋਤੇ ਮਾਰਦੇ ਆ। ਉਹਨਾਂ ਦਾ ਸੁਨੇਹਾ ਮੰਨ ਲੈਣਾ ਤੁਹਾਨੂੰ ਤੇ ਪੀਰ ਜੀ ਨੂੰ ਸੁੱਖ ਦੇਊਗਾ। ਉਹ ਸੰਸਾਰ ਦੇ ਐਸ਼ਵਰਜ, ਪੂਜਾ, ਪ੍ਰਤਿਸ਼ਠਾ, ਕਿਸੇ ਸ਼ੈ ਦੇ ਲੋੜਕੂ ਨਹੀਂ। ਤ੍ਰਿਸ਼ਨਾ ਨਦੀ ਤੋਂ ਪਾਰ ਵਸਦੇ ਆ। ਤੁਸੀਂ ਜੇ ਖਬਰ ਦਿਓਗੇ ਤਾਂ ਤੁਸਾਂ ਉੱਤੇ ਤੇ ਤੁਹਾਡੇ ਪੀਰ ਉੱਤੇ ਸਾਈਂ ਦਾ ਫਜ਼ਲ ਉਤਰੇਗਾ। ਤਾਂ ਇੱਕ ਮੁਰੀਦ ਨੇ ਕਿਹਾ, ਸਾਈਂ ਲੋਕਾ, ਤੂੰ ਸੱਚ ਆਖਦਾ ਹੋਸੇਂ, ਪਰ ਪੀਰ ਪ੍ਰਸਤੀ ਦਾ ਬੜਾ ਗਾਖੜਾ ਰਸਤਾ ਹੈ। ਅਸੀਂ ਤਾਂ ਹੁਕਮ ਪਾਲਣਾ ਹੈ ਤੇ ਕਿਵੇਂ ਵੀ ਨਹੀਂ ਖਬਰ ਕਰਨੀ। ਤੇਰੇ ਗੁਰੂ ਜੇ ਕਦੇ ਸਾਹਿਬੇ ਕਸ਼ਫ ਹਨ, ਗੈਬੀ ਤਾਕਤ ਰੱਖਦੇ ਐ, ਤਾਂ ਆਪ ਖਬਰ ਕਰ ਦੇਣ। ਸਾਨੂੰ ਗੁਨਾਹਗਾਰ ਬਣਾਉਣ ਦੀ ਕੀ ਲੋੜ ਹੈ? ਪੀਰ ਫਿਟਕੇ ਦਾ ਕਿਹੜਾ ਠੌਰ ਰਹਿ ਜਾਂਦਾ ਹੈ? ਵੀ ਜਿਹਨੂੰ ਪੀਰ ਫਿਟਕ ਦੇਵੇ, ਜਿਹਨੂੰ ਪੀਰ ਝਿੜਕ ਦੇਵੇ, ਕੋਈ ਦਰਸੀਸ ਦੇ ਦੇਵੇ, ਉਹਦਾ ਹੋਰ ਕਿਹੜਾ ਠੌਰ ਰਹਿ ਜਾਂਦਾ ਵੀ ਕਿਸੇ ਦਰ ਜੋਗਰਾ ਨਹੀਂ ਰਹਿੰਦਾ। ਮਰਦਾਨਾ ਹੋਰ ਜ਼ੋਰ ਲਾ ਕੇ ਤੇ ਨਿਰਾਸ਼ ਹੋ ਕੇ ਥੱਕ ਕੇ ਮੁੜ ਆਇਆ ਤੇ ਸਾਰੀ ਵਿਥਿਆ ਆ ਕੇ ਆਸ ਅੰਦੇਸੇ ਦੇ ਕੱਟਣ ਹਾਰੇ ਸਤਿਗੁਰੂ ਨੂੰ ਸੁਣਾਈ। ਸਤਿਗੁਰੂ ਜੀ ਨੇ ਸੁਣਿਆ, ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ, ਇੱਕ ਫੇਰਾ ਹੋਰ ਕਰ, ਤੇ ਆਖ ਆ ਕਿ ਅੱਜ ਜਿਸ ਵੇਲੇ ਸੂਰਜ ਠੀਕ ਸਿਖਰ ਤੇ ਆ ਕੇ ਚਮਕੇਗਾ, ਉਸ ਵੇਲੇ ਚਿਲਾ ਟੁੱਟ ਜਾਵੇਗਾ। ਸੂਰਜ ਸਿਖਰੋਂ ਪਿੱਛੇ ਪੈਰ ਹੇਠਾਂ ਧਰੇਗਾ, ਪਰ ਚਿਲਾ ਪੀਰ ਦਾ ਪਹਿਲੋਂ ਟੁੱਟੇਗਾ। ਮਹਾਰਾਜ ਨੇ ਇਹ ਬਚਨ ਕਹਿਤਾ, ਮਰਦਾਨਾ ਬਚਨ ਸੁਣ ਕੇ ਚਲਿਆ ਗਿਆ। ਸੋ ਸਾਧ ਸੰਗਤ ਜੀ, ਅਗਲਾ ਇਤਿਹਾਸ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਕਿ ਉਸ ਪੀਰ ਦਾ ਚਿਲਾ ਟੁੱਟਿਆ ਕਿ ਨਹੀਂ ਟੁੱਟਿਆ, ਜੇ ਟੁੱਟਿਆ ਤਾਂ ਫਿਰ ਪੀਰ ਦਾ ਕੀ ਬਣਿਆ। ਇਹ ਇਤਿਹਾਸ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।